ਪਿਆਰੀ ਸਾਧ ਸੰਗਤ ਜੀਓ, ਜੇ ਆਪਾਂ 100 ਸਾਲ ਪਿੱਛੇ ਚਲੇ ਜਾਂਦੇ ਹਾਂ, ਤਾਂ ਜਦੋਂ ਸ਼੍ਰੋਮਣੀ ਕਮੇਟੀ ਹੋਂਦ 'ਚ ਵੀ ਨਹੀਂ ਸੀ, ਜਦੋਂ ਬਾਊ ਮੰਗੂ ਰਾਮ ਮੱਗੋਵਾਲੀਆ ਨੇ ਆਦਿ ਧਰਮ ਮੰਡਲ ਬਣਾਇਆ ਔਰ ਮੱਗੋਵਾਲ ਪਿੰਡ ਦੇ ਵਿੱਚ ਘੱਟੋ ਘੱਟ 10,000 ਲੋਕਾਂ ਦਾ ਇਕੱਠ ਕਰਿਆ 100 ਸਾਲ ਪਹਿਲਾਂ। ਉਦੋਂ ਬਾਊ ਮੰਗੂ ਰਾਮ ਜੀ ਨੇ ਐਲਾਨ ਕਰਿਆ ਥਾ, ਉਹਨਾਂ ਦੀ ਕਮੇਟੀ ਨੇ ਐਲਾਨ ਕਰਿਆ ਥਾ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਮਹਾਰਾਜ ਜੀ ਔਰ ਸਤਿਗੁਰੂ ਨਾਮਦੇਵ ਮਹਾਰਾਜ ਜੀ ਔਰ ਭਗਵਾਨ ਵਾਲਮੀਕ ਮਹਾਰਾਜ ਜੀ, ਇਹ ਸਾਡਾ ਇਸ਼ਟ ਹੈ, ਸਾਡੇ ਗੁਰੂ ਹੈ ਔਰ ਸਾਡੇ ਸਤਿਕਾਰਯੋਗ ਇਹ ਮਹਾਂਪੁਰਸ਼ ਹੈ। ਤਾਂ ਉਹਨਾਂ ਨੇ 100 ਸਾਲ ਪਹਿਲਾਂ ਐਲਾਨ ਕਰ ਦਿੱਤਾ ਸੀਗਾ। ਉਸ ਟਾਈਮ ਤਾਂ ਇਹ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਹੋਂਦ 'ਚ ਵੀ ਨਹੀਂ ਸੀ। ਔਰ ਦੂਸਰੀ ਗੱਲ ਇਹ ਹੈ ਵੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹਨਾਂ ਮਹਾਂਪੁਰਸ਼ਾਂ ਨੇ ਪੰਜਾਬੀ ਦੀ ਲਿਪੀ ਭਾਸ਼ਾ ਬਣਾਈ ਹੋਵੇ, ਉਹਦੇ ਫਾਊਂਡਰ ਹੋਣ, ਮਾਲਕ ਹੋਣ, ਕਿਉਂਕਿ ਜਿਹੜੀ ਲਿਪੀ ਹੈ, ਪੰਜਾਬੀ ਦੀ ਭਾਸ਼ਾ ਹੈ, ਉਹ ਬਣਾਉਣ ਵਾਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੈ ਤੇ ਉਹਨਾਂ ਦਾ ਨਾਂ ਸਤਿਕਾਰਯੋਗ ਲੈਣਾ ਸਾਡੇ ਢਾਡੀਆਂ ਜਥੇ ਨੂੰ, ਰਾਗੀ ਜਥੇ ਨੂੰ ਔਰ ਜਿਹੜੇ ਕਵੀਸ਼ਰੀ ਹੈ, ਚਾਹੇ ਉਹ ਲਿਖਾਰੀ ਹੈ, ਚਾਹੇ ਉਹ ਸਾਡੇ ਪ੍ਰੈਸ ਰਿਪੋਰਟਰ ਹੈ, ਅਸੀਂ ਅਪੀਲ ਕਰਦੇ ਹਾਂ ਵੀ ਉਹ ਸਨਮਾਨ ਦੇ ਵਜੋਂ ਇਹਨਾਂ ਮਹਾਂਪੁਰਸ਼ਾਂ ਨੂੰ ਸਤਿਗੁਰੂ ਭਗਵਾਨ ਕਹਿ ਕੇ ਹੀ ਪੁਕਾਰਨ। ਤਾਂ ਅਸੀਂ ਉਹਨਾਂ ਦਾ, ਸਾਰੀਆਂ ਸੰਗਤਾਂ ਦਾ ਧੰਨਵਾਦ। ਮਹਾਰਾਜ, ਇੱਥੇ ਅੱਜ ਤੱਕ ਹੋਇਆ ਹੀ ਨਹੀਂ। ਅਸੀਂ ਪਹਿਲਾਂ ਪੁੱਛ ਲਈਦਾ ਉਹਨਾਂ ਨੂੰ ਬਈ ਜੇ ਤਾਂ ਗੁਰੂ ਕਹਿਣਾ ਸਤਿਕਾਰ ਦੇ ਨਾਲ ਤਾਂ ਇੱਥੇ ਟਾਈਮ ਮਿਲੂਗਾ, ਨਹੀਂ ਤਾਂ ਚੁੱਪ ਕਰਕੇ ਥੱਲੇ ਉਤਰ ਸਟੇਜ ਤੋਂ। ਅਸੀਂ ਉਹਨਾਂ ਨੂੰ ਸਟੇਜ ਤੇ ਮੌਕਾ ਹੀ ਨਹੀਂ ਦਿੰਦੇ।